ਸਾਡੇ ਪੁੱਤੋਂ ਪੁੱਤ
ਬਾਹਰ ਨਹੀਂ ਮੈਂ ਉਹੀ ਤਾਂ ਗੱਲ ਕਹਿਣਾ ਵੀ ਮੈਨੂੰ ਦੇਖੋ ਆਦਰਸ਼ ਸਕੂਲ ਦਾ ਤੁਹਾਡਾ ਕੀ ਮਸਲਾ ਮੈਨੂੰ ਉਹ ਨਹੀਂ ਪਤਾ ਨਹੀਂ ਨਹੀਂ ਬਾਈ ਮੇਰਾ ਤਾਂ ਜ਼ਿਲ੍ਹਾ ਹੀ ਹੈ ਨਹੀਂ ਹੈ ਬੇਬੇ।
ਨਹੀਂ ਬਾਈ ਜੀ। ਸਭ ਪਤਾ ਜੀ ਬੀਸੀ ਬਠਿੰਡਾ ਨੇ ਨਹੀਂ ਤੁਹਾਡਾ ਚਾਹੇ ਨਹੀਂ ਹੈਗਾ।
ਯਾਰ ਕਮਾਲ ਦੀ ਗੱਲ ਹੈ ਬਾਈ
ਸਰਕਾਰ ਤਾਂ ਤੁਹਾਡੀ ਆ ਨਾ, ਸਰਕਾਰ ਤੁਹਾਡੀ ਆ, ਮੁੱਖ ਮੰਤਰੀ ਤੁਹਾਡਾ ਜੀ।
ਪੰਜਾਬ ਮਸਲਾ ਬਣ ਗਿਆ ਹਜੇ ਤੁਹਾਨੂੰ ਪਤਾ ਨਹੀਂ।
ਬੇਬੇ ਬੇਬੇ ਇੱਕ ਗੱਲ ਦੇਖੋ, ਮੇਰਾ ਹਲਕਾ ਹੈਗਾ ਭਦੌੜ। ਜੇ ਕੋਈ ਭਦੌੜ ਦੇ ਸਕੂਲ ਦਾ ਮਸਲਾ ਤਾਂ ਉਹ ਮੇਰੇ ਧਿਆਨ 'ਚ ਹੋਵੇ ਹਨਾ ਵੀ ਜਿਹੜਾ ਇਹ ਮੰਨ ਲਓ ਇੱਥੇ ਸਕੂਲ ਦਾ ਮਸਲਾ, ਇਹਦੇ 'ਚ ਦੇਖੋ ਮੇਰਾ ਕੋਈ ਲੈਣਾ ਦੇਣਾ
ਚਲੋ ਅੱਛਾ ਛੱਡੋ ਆਪਣਾ ਮੁੱਖ ਮੰਤਰੀ ਪਹਿਲਾਂ ਇਹ ਕਹਿੰਦਾ ਹੁੰਦਾ ਸੀ ਵੀ ਅਸੀਂ 21 ਬਾਈ ਫਸਲ ਦੇ ਐਮਐਸਪੀ ਦੇਵਾਂਗੇ ਹੁਣ ਕਿਉਂ ਮੁੱਕਰ ਗਏ
ਹਾਂ। ਨਹੀਂ ਦੇਖੋ ਸਰਕਾਰ ਨੇ ਸਰਕਾਰ ਬਣਦੇ ਸਾਰ ਅਸੀਂ ਕੇਂਦਰ ਸਰਕਾਰ ਨੂੰ ਲਿਖਿਆ ਵੀ ਸਾਡੇ ਨਾਲ, ਸਾਡੇ ਕਿਸਾਨਾਂ ਦੇ ਨਾਲ ਮੀਟਿੰਗਾਂ ਕਰਕੇ ਸਾਡੀ ਜਿਹੜਾ ਐਮਐਸਪੀ ਦਾ ਦਿਓ।
ਹਾਂਜੀ।
ਔਰ ਦੂਜੀ ਗੱਲ, ਬਣਦੇ ਸਾਰ ਕਿਸਾਨਾਂ ਨੂੰ ਦਿਨੇ 10 ਘੰਟੇ ਬਿਜਲੀ ਨਹੀਂ ਦਿੱਤੀ ਤਾਂ ਤੁਸੀਂ ਕਹੋ ਦਿੱਤੀ ਆ ਕਿ ਨਹੀਂ ਨਾ ਨਹੀਂ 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 ਐ ਨਹੀਂ ਬਾਈ ਮੇਰੀ ਗੱਲ ਸੁਣੋ।
ਨਹੀਂ ਬਿਜਲੀ ਬਿਜਲੀ ਨਾਲ ਪੰਜਾਬ ਦੇ ਮਸਲੇ ਹੱਲ ਹੋ ਗਏ?
ਤੁਸੀਂ ਇਹ ਦੱਸੋ ਵੀ ਤੁਸੀਂ ਇਹ ਦੱਸੋ ਬਿਜਲੀ ਆਈ ਆ ਕਿ ਨਹੀਂ ਬਿਜਲੀ ਆਈ ਆ।
ਨਹੀਂ ਬਿਜਲੀ ਬਿਜਲੀ ਆਈ ਹੈ ਮ- ਜਿਹੜੀ ਚੀਜ਼ ਚੀਜ਼ ਕੀਤੀ ਆ ਉਹ ਸਹੀ ਹੈ ਗੁੱਡ ਹੈ ਪਰ ਉਹਦੇ ਨਾਲ ਮ- ਮਸਲੇ ਹੱਲ ਹੋ ਗਏ ਪੰਜਾਬ ਦੇ ਬਿਜਲੀ ਦੇਣ ਨਾਲ
ਉਸ ਤੋਂ ਬਾਅਦ ਨਹੀਂ ਉਸ ਤੋਂ ਨਹੀਂ ਬਈ ਐ ਨਹੀਂ, ਦੇਖੋ ਮੇਰੀ ਤਾਂ ਫਿਰ ਗੱਲ ਸੁਣੋ ਨਾ ਤੁਸੀਂ।
ਸੁਣਾਓ।
ਉਸ ਤੋਂ ਬਾਅਦ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚਿਆ ਕਿ ਨਹੀਂ?
ਹਾਂਜੀ। ਸਾਡੇ ਨਹੀਂ ਪਹੁੰਚਿਆ ਜੀ।
ਮੇਰੇ ਨਾਲ ਮੇਰੇ ਨਾਲ ਤੁਸੀਂ ਮੇਰੇ ਹਲਕੇ ਭਦੌੜ 'ਚ ਚੱਲੋ।
ਹਾਂਜੀ।
ਜਿਹੜੇ ਪਿੰਡ ਕਹੋਗੇ ਜਾ ਕੇ, ਜੇ ਪਿੰਡ ਦੇ ਚਾਰੇ ਪਾਸੇ ਜੇ ਪਾਣੀ ਨਹੀਂ ਪਹੁੰਚਿਆ
ਬਾਈ ਜੀ ਟੇਲਾਂ ਦੇ ਪਾਣੀ ਉਦੋਂ ਆਉਂਦਾ ਜਦੋਂ ਕਣਕ ਵੇਲੇ ਪੱਕੀ ਕਣਕ ਹੁੰਦੀ ਹੈ, ਸਾਡੇ ਟੇਲ ਆ, ਮੇਰੀ ਗੱਲ ਸਮਝੋ ਸਾਡੀ ਮਜਬੂਰੀ ਹੈ ਕਣਕ ਮਰਦੀ ਹੈ ਸਾਡੀ ਚੌਲਾਂ
ਨਹੀਂ ਮੇਰੀ ਗੱਲ ਸੁਣੋ ਆ ਤੁਹਾਡੇ
ਆ 10 ਦਿਨ ਹੀ ਹੋਇਆ ਕੱਸੀ
ਵੇਲੇ ਸਾਡੇ
ਤੁਹਾਡੇ
ਟੁੱਟ ਕੇ ਸਾਡੀ ਪੱਕੀ ਕਣਕ ਤੇ
ਟੋਂਕਾ ਪਾਣੀ ਦਾ ਨਹੀਂ ਆਉਂਦਾ
ਢਪਾਲੀ ਢਪਾਲੀ ਰ- ਢਪਾਲੀ ਰਜਵਾਹਾ ਜਿਹੜਾ ਚੱਲਦਾ ਹਨਾ
ਇੱਧਰ 10 ਦਿਨ ਹੋਇਆ ਕ- ਕੱਸੀ ਟੁੱਟੀ।
ਚਲੋ ਇੱਕ ਹੋਰ ਦੱਸੋ ਤੁਹਾਡੀ ਪਾਰਟੀ ਧਰਨੇ ਤੁਹਾਡੀ ਪਾਰਟੀ ਧਰਨੇ ਚੋਂ ਨਿਕਲੀ ਹੈ, ਤੁਹਾਡੀ ਪਾਰਟੀ ਧਰਨੇ ਚੋਂ ਨਿਕਲੀ ਹੈ।
ਮੈਂ ਤਾਂ ਮੈਂ ਆਪ ਗੱਲ ਕਰੂੰਗਾ ਮੇਰੇ ਹਲਕੇ ਦੀ
ਤੁਸੀਂ ਹੁਣ ਜਦੋਂ ਅਸੀਂ ਕੋਈ ਧਰਨੇ ਮੁਜ਼ਾਹਰੇ ਕਰਦੇ ਆ ਕਿਉਂ
ਸਾਡੇ ਪੁੱਤੋਂ ਪੁੱਤ।
ਬਾਹਰ ਨਹੀਂ ਮੈਂ ਉਹੀ ਤਾਂ ਗੱਲ ਕਹਿਣਾ ਵੀ ਮੈਨੂੰ ਦੇਖੋ ਆਦਰਸ਼ ਸਕੂਲ ਦਾ ਤੁਹਾਡਾ ਕੀ ਮਸਲਾ ਮੈਨੂੰ ਉਹ ਨਹੀਂ ਪਤਾ ਨਹੀਂ ਨਹੀਂ ਬਾਈ ਮੇਰਾ ਤਾਂ ਜ਼ਿਲ੍ਹਾ ਹੀ ਹੈ ਨਹੀਂ ਹੈ ਬੇਬੇ।
ਨਹੀਂ ਬਾਈ ਜੀ। ਸਭ ਪਤਾ ਜੀ ਬੀਸੀ ਬਠਿੰਡਾ ਨੇ ਨਹੀਂ ਤੁਹਾਡਾ ਚਾਹੇ ਨਹੀਂ ਹੈਗਾ।
ਯਾਰ ਕਮਾਲ ਦੀ ਗੱਲ ਹੈ ਬਾਈ
ਸਰਕਾਰ ਤਾਂ ਤੁਹਾਡੀ ਆ ਨਾ, ਸਰਕਾਰ ਤੁਹਾਡੀ ਆ, ਮੁੱਖ ਮੰਤਰੀ ਤੁਹਾਡਾ ਜੀ।
ਮਸਲਾ ਬਣ ਗਿਆ ਹਜੇ ਤੁਹਾਨੂੰ ਪਤਾ ਨਹੀਂ।
ਬੇਬੇ ਬੇਬੇ ਇੱਕ ਗੱਲ ਦੇਖੋ, ਮੇਰਾ ਹਲਕਾ ਹੈਗਾ ਭਦੌੜ। ਜੇ ਕੋਈ ਭਦੌੜ ਦੇ ਸਕੂਲ ਦਾ ਮਸਲਾ ਤਾਂ ਉਹ ਮੇਰੇ ਧਿਆਨ 'ਚ ਹੋਵੇ ਹਨਾ ਵੀ ਜਿਹੜਾ ਇਹ ਮੰਨ ਲਓ ਇੱਥੇ ਸਕੂਲ ਦਾ ਮਸਲਾ, ਇਹਦੇ 'ਚ ਦੇਖੋ ਮੇਰਾ ਕੋਈ ਲੈਣਾ ਦੇਣਾ
ਚਲੋ ਅੱਛਾ ਛੱਡੋ ਆਪਣਾ ਮੁੱਖ ਮੰਤਰੀ ਪਹਿਲਾਂ ਇਹ ਕਹਿੰਦਾ ਹੁੰਦਾ ਸੀ ਵੀ ਅਸੀਂ 21 ਬਾਈ ਫਸਲ ਦੇ ਐਮਐਸਪੀ ਦੇਵਾਂਗੇ ਹੁਣ ਕਿਉਂ ਮੁੱਕਰ ਗਏ
ਹਾਂ। ਨਹੀਂ ਦੇਖੋ ਸਰਕਾਰ ਨੇ ਸਰਕਾਰ ਬਣਦੇ ਸਾਰ ਅਸੀਂ ਕੇਂਦਰ ਸਰਕਾਰ ਨੂੰ ਲਿਖਿਆ ਵੀ ਸਾਡੇ ਨਾਲ, ਸਾਡੇ ਕਿਸਾਨਾਂ ਦੇ ਨਾਲ ਮੀਟਿੰਗਾਂ ਕਰਕੇ ਸਾਡੀ ਜਿਹੜਾ ਐਮਐਸਪੀ ਦਾ ਦਿਓ।
ਹਾਂਜੀ।
ਔਰ ਦੂਜੀ ਗੱਲ, ਬਣਦੇ ਸਾਰ ਕਿਸਾਨਾਂ ਨੂੰ ਦਿਨੇ 10 ਘੰਟੇ ਬਿਜਲੀ ਨਹੀਂ ਦਿੱਤੀ ਤਾਂ ਤੁਸੀਂ ਕਹੋ ਦਿੱਤੀ ਆ ਕਿ ਨਹੀਂ ਨਾ ਨਹੀਂ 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 ਐ ਨਹੀਂ ਬਾਈ ਮੇਰੀ ਗੱਲ ਸੁਣੋ।
ਨਹੀਂ ਬਿਜਲੀ ਬਿਜਲੀ ਨਾਲ ਪੰਜਾਬ ਦੇ ਮਸਲੇ ਹੱਲ ਹੋ ਗਏ?
ਤੁਸੀਂ ਇਹ ਦੱਸੋ ਵੀ ਤੁਸੀਂ ਇਹ ਦੱਸੋ ਬਿਜਲੀ ਆਈ ਆ ਕਿ ਨਹੀਂ ਬਿਜਲੀ ਆਈ ਆ।
ਨਹੀਂ ਬਿਜਲੀ ਬਿਜਲੀ ਆਈ ਹੈ ਮ- ਜਿਹੜੀ ਚੀਜ਼ ਚੀਜ਼ ਕੀਤੀ ਆ ਉਹ ਸਹੀ ਹੈ ਗੁੱਡ ਹੈ ਪਰ ਉਹਦੇ ਨਾਲ ਮ- ਮਸਲੇ ਹੱਲ ਹੋ ਗਏ ਪੰਜਾਬ ਦੇ ਬਿਜਲੀ ਦੇਣ ਨਾਲ
ਉਸ ਤੋਂ ਬਾਅਦ ਨਹੀਂ ਉਸ ਤੋਂ ਨਹੀਂ ਬਈ ਐ ਨਹੀਂ, ਦੇਖੋ ਮੇਰੀ ਤਾਂ ਫਿਰ ਗੱਲ ਸੁਣੋ ਨਾ ਤੁਸੀਂ।
ਸੁਣਾਓ।
ਉਸ ਤੋਂ ਬਾਅਦ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚਿਆ ਕਿ ਨਹੀਂ?
ਹਾਂਜੀ। ਸਾਡੇ ਨਹੀਂ ਪਹੁੰਚਿਆ ਜੀ।
ਮੇਰੇ ਨਾਲ ਮੇਰੇ ਨਾਲ ਤੁਸੀਂ ਮੇਰੇ ਹਲਕੇ ਭਦੌੜ 'ਚ ਚੱਲੋ।
ਹਾਂਜੀ।
ਜਿਹੜੇ ਪਿੰਡ ਕਹੋਗੇ ਜਾ ਕੇ, ਜੇ ਪਿੰਡ ਦੇ ਚਾਰੇ ਪਾਸੇ ਜੇ ਪਾਣੀ ਨਹੀਂ ਪਹੁੰਚਿਆ
ਬਾਈ ਜੀ ਟੇਲਾਂ ਦੇ ਪਾਣੀ ਉਦੋਂ ਆਉਂਦਾ ਜਦੋਂ ਕਣਕ ਵੇਲੇ ਪੱਕੀ ਕਣਕ ਹੁੰਦੀ ਹੈ, ਸਾਡੇ ਟੇਲ ਆ, ਮੇਰੀ ਗੱਲ ਸਮਝੋ ਸਾਡੀ ਮਜਬੂਰੀ ਹੈ ਕਣਕ ਮਰਦੀ ਹੈ ਸਾਡੀ ਚੌਲਾਂ
ਨਹੀਂ ਮੇਰੀ ਗੱਲ ਸੁਣੋ ਆ ਤੁਹਾਡੇ
ਆ 10 ਦਿਨ ਹੀ ਹੋਇਆ ਕੱਸੀ
ਵੇਲੇ ਸਾਡੇ
ਤੁਹਾਡੇ
ਟੁੱਟ ਕੇ ਸਾਡੀ ਪੱਕੀ ਕਣਕ ਤੇ
ਟੋਂਕਾ ਪਾਣੀ ਦਾ ਨਹੀਂ ਆਉਂਦਾ
ਢਪਾਲੀ ਢਪਾਲੀ ਰ- ਢਪਾਲੀ ਰਜਵਾਹਾ ਜਿਹੜਾ ਚੱਲਦਾ ਹਨਾ
ਇੱਧਰ 10 ਦਿਨ ਹੋਇਆ ਕ- ਕੱਸੀ ਟੁੱਟੀ।
ਚਲੋ ਇੱਕ ਹੋਰ ਦੱਸੋ
ਮੈਂ ਤਾਂ ਮੈਂ ਆਪ।
ਹਲਕੇ ਤੋਂ
ਤੁਹਾਡੀ।